PATHANKOT Amritsar national highway ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਗੁਰਦਾਸਪੁਰ ਇਲਾਕੇ ਦੇ ਵਿੱਚ ਕੈਂਟਰ ਤੇ ਇੱਕ ਟਰੱਕ ਦੀ ਭਿਆਨਕ ਟੱਕਰ ਹੋ ਜਾਂਦੀ ਹੈ, ਜਿਸ ਦੇ ਵਿੱਚ ਇੱਕ ਹਿਮਾਚਲ ਗੱਡੀ ਦੱਸੀ ਜਾ ਰਹੀ ਹੈ ਤਾਂ ਦੂਸਰਾ ਹਰਿਆਣਾ ਦੀ ਗੱਡੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਦੋਨੋਂ ਡਰਾਈਵਰਾਂ ਦੀ ਜਾਨ ਤਾਂ ਬਾਲ-ਬਾਲ ਬਚ ਗਈ ਹੈ, ਪਰ ਦੋਨੋਂ ਵਾਹਨ ਬੁਰੇ ਤਰੀਕੇ ਦੇ ਨਾਲ ਨੁਕਸਾਨੇ ਗਏ ਨੇ। ਤਾਂ ਟੱਕਰ ਇੰਨੀ ਜ਼ਬਰਦਸਤ ਸੀ ਕਿ ਦੋਨੋਂ ਵਾਹਨ ਪਲਟੀਆਂ ਖਾ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜਦੋਂ ਇਸ ਬਾਬਤ ਡਰਾਈਵਰ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਡਰਾਈਵਰ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਸ ਦੇ ਸਿਰ ਦੇ ਵਿੱਚ ਸੱਟ ਲੱਗੀ ਹੈ, ਤਾਂ ਉਹ ਆਪਣੀ ਗੱਡੀ ਖਾਲੀ ਕਰਕੇ ਇੱਕ ਪਾਸੇ ਸੁੱਤਾ ਹੋਇਆ ਸੀ, ਤਾਂ ਪਿੱਛੋਂ ਤੇਜ਼ ਰਫ਼ਤਾਰ ਕੈਂਟਰ ਆਉਂਦਾ ਹੈ ਤਾਂ ਉਹ ਜ਼ੋਰਦਾਰ ਟਰੱਕ ਦੇ ਵਿੱਚ ਟੱਕਰ ਮਾਰ ਦਿੰਦਾ ਹੈ, ਜਿਸ ਦੇ ਨਾਲ ਦੋਨੋਂ ਵਾਹਨ ਜਿਹੜੇ ਨੇ ਉਹ ਪਲਟੀਆਂ ਖਾ ਜਾਂਦੇ ਨੇ। ਤਾਂ ਮੌਕੇ ਤੇ TRUCK DRIVER ਦਾ ਮਾਲਕ ਵੀ ਮੌਕੇ ਤੇ ਪਹੁੰਚ ਜਾਂਦਾ ਹੈ, ਪਰ ਮੌਕੇ ਤੇ ਪੁਲਿਸ ਨਹੀਂ ਪਹੁੰਚਦੀ, ਜਿਸ ਦਾ TRUCK DRIVER ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਉਹਨਾਂ ਦੇ ਕੋਲ ਕੋਈ ਪੁਲਿਸ ਮੁਲਾਜ਼ਮ ਜਿਹੜਾ ਹੈ ਹਾਜ਼ਰ ਨਹੀਂ ਹੋਇਆ, ਬਸ ਮੇਰਾ ਨਾਮ ਲੈ ਕੇ ਚਲੇ ਗਏ ਨੇ, ਨਾਮ ਲਿਖ ਕੇ ਲੈ ਕੇ ਚਲੇ ਗਏ ਨੇ, ਤਾਂ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਜਦਕਿ ਦੂਜਾ ਡਰਾਈਵਰ ਜਿਹੜਾ ਹੈ ਉਹ ਉੱਥੋਂ ਭੱਜ ਗਿਆ।
ਟਾਇਰ 'ਚ ਗੱਡੀ ਲਾਈ, ਪਿੱਛੋਂ ਆ ਕੇ ਮਾਰਤੀ ਗੱਡੀ।
ਤੁਹਾਡੀ ਗੱਡੀ ਕਿੱਥੋਂ ਦੀ ਹੈ ਜੀ?
ਮੇਰੀ ਇੱਥੇ ਟੈਰਸ ਦੀ ਹੈ।
ਅੱਛਾ ਜੀ, ਹਿਮਾਚਲ ਦੀ?
ਹਾਂਜੀ ਹਾਂਜੀ।
ਠੀਕ ਹੈ, ਜਿਹੜੀ ਪਿਛਲੀ ਗੱਡੀ ਵੱਜੀ ਹੈ?
ਇਹ ਤਾਂ ਪਤਾ ਨਹੀਂ ਹਰਿਆਣੇ ਦੀ ਕਿੱਥੇ ਦੀ ਹੈ।
ਤੇ ਬਾਕੀ ਦੋਨਾਂ ਦਾ ਬਚਾਅ ਹੋ ਗਿਆ ਹੈ। ਤੁਹਾਡੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਜੀ?
ਮੇਰੇ ਹਿਸਾਬ 'ਚ ਲੱਗੀ ਹੈ।
ਠੀਕ ਹੈ ਜੀ, ਹੋਰ ਬਾਕੀ ਬਚਾਅ ਹੈ ਜੀ?
ਬਾਕੀ ਹੈ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਨਹੀਂ, ਕੁਛ ਨਹੀਂ ਲਿਖਿਆ, ਨਾਂ ਨੂੰ ਲਿਖਿਆ ਮੇਰਾ, ਤਾਂ ਉਹ ਤਾਂ ਦੂਜਾ ਤਾਂ ਦੌੜ ਗਿਆ, ਪਤਾ ਨਹੀਂ ਕਿੱਧਰ ਚਲੀ ਗਿਆ।
ਅੱਛਾ, ਮੁੜ ਕੇ ਆਏ ਨਹੀਂ?
ਉਹ ਨਹੀਂ ਆਇਆ ਮੁੜ ਕੇ, ਪੁਲਿਸ ਵੀ ਨਹੀਂ ਆਈ ਫਿਰ।
ਕਿਊਆਰਟੀ ਵਾਲੇ ਕਿਹੜੇ ਸੀਗੇ?
ਪਤਾ ਨਹੀਂ, ਗੱਡੀ ਲੈ ਕੇ ਚਲੇ ਗਏ, ਕੋਈ ਪਤਾ ਨਹੀਂ ਕੌਣ ਹੈ ਕੌਣ ਨਹੀਂ ਹੈ।
ਇਹ ਗੱਡੀ ਸਾਡੀ ਖਾਲੀ ਕਰਕੇ ਆਈ, ਡਰਾਈਵਰ ਸੁੱਤਾ ਹੋਇਆ ਇਹਦੇ ਸਾਈਡ ਚ ਲੱਗ ਗਿਆ, ਪਿੱਛੋਂ ਆਈ ਉਹ ਕੈਂਟਰ ਵਾਲੀ, ਉਹਨੇ ਮਾਰੀ ਪਿੱਛੇ ਤੇ ਗੱਡੀ ਪਲਟ ਗਈ। ਇਹ ਟੈਰਸ, ਸੰਸਾਰਪੁਰ ਟੈਰਸ ਤੇ, ਸੰਸਾਰਪੁਰ ਟੈਰਸ।
ਤੇ ਜਿਹੜੀ ਪਿਛਲੀ ਗੱਡੀ ਹੈ, ਇਹਦਾ ਨੰਬਰ ਹਰਿਆਣੇ ਦਾ, ਹਰਿਆਣੇ ਦੀ ਗੱਡੀ ਹੈ?
ਅੰਬਾਲਾ, ਅੰਬਾਲਾ।
ਅੰਬਾਲੇ ਦੀ ਗੱਡੀ ਹੈ, ਠੀਕ ਹੈ। ਤੇ ਪਿੱਛੋਂ ਮਤਲਬ ਵੱਜ ਗਈ?
ਹਾਂ, ਸੁੱਤਾ ਹੋਇਆ ਡਰਾਈਵਰ ਮੇਰਾ ਇੱਥੇ ਸੁੱਤਾ ਹੋਇਆ, ਸਾਈਡ ਲਾ ਕੇ, ਪਿੱਛੋਂ ਆਇਆ ਸਪੀਡ ਨਾਲ, ਨਿੰਦਾ ਕੀ ਕੁਛ ਹੋਇਆ, ਪਿੱਛੋਂ ਮਾਰੀ।
ਕੋਈ ਡਰਾਈਵਰਾਂ ਦਾ ਕੋਈ ਜਾਨੀ ਨੁਕਸਾਨ ਤੇ ਨਹੀਂ?
ਨਹੀਂ, ਡਰਾਈਵਰ ਠੀਕ ਹੈ, ਦੋਨੋਂ ਠੀਕ ਹੈ, ਡਰਾਈਵਰ ਠੀਕ ਹੈ ਦੋਨੋਂ।
ਗੱਡੀਆਂ ਦਾ ਨੁਕਸਾਨ ਹੋ ਗਿਆ।
ਹਾਂ, ਗੱਡੀਆਂ।